ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਤੇ ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਬੁਕਰਮ ਦੇ ਵਿੱਚੋਂ ਮੋਹਰਲਾ ਜਿਹੜਾ ਗਲਾ ਡਿਜ਼ਾਈਨ ਵਾਲਾ ਹੁੰਦਾ, ਚਾਹੇ ਸਿੰਪਲ ਕੱਟਣਾ ਹੁੰਦਾ, ਤੇ ਅਸੀਂ ਕਿਸ ਤਰ੍ਹਾਂ ਕੱਟ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਅਸੀਂ ਜੇ ਬੁਕਰਮ ਦਾ ਇਸ ਤਰ੍ਹਾਂ ਕਰਕੇ ਅੱਧਾ ਮੀਟਰ ਜਾਂ ਪੂਰਾ ਮੀਟਰ ਇਹ ਪੀਸ ਮਿਲ ਜਾਂਦਾ, ਇਹ ਲੈ ਆਉਣਾ ਆਪਾਂ ਦੁਕਾਨ ਤੋਂ। ਤੇ ਇਹਦੇ ਵਿੱਚੋਂ ਬਹੁਤ ਪਤਾ ਨਹੀਂ ਕਿੰਨੇ ਜ਼ਿਆਦਾ ਗਲੇ ਵਿੱਚੋਂ ਤਿਆਰ ਹੋ ਜਾਂਦੇ ਹੈ। ਤੇ ਫਿਰ ਨਾਲ ਹੀ ਇਹਦੇ ਵਿੱਚ ਅਸੀਂ ਜਿਹੜੀ ਪੌਂਚੇ ਵਿੱਚ ਬੁਕਰਮ ਪਾਣੀ ਹੁੰਦੀ ਹੈ, ਉਹ ਵੀ ਇਹਦੇ ਵਿੱਚੋਂ ਲੈ ਲੈਂਦੇ ਹਾਂ। ਤੇ ਅੱਧਾ ਤੇ ਇੱਕ ਮੀਟਰ ਲਿਆ ਕੇ ਰੱਖ ਲਓ, ਜੇਕਰ ਤੁਸੀਂ ਆਪਣੇ ਕੱਪੜੇ ਸੀਂਦੇ ਆ ਖੁਦ ਜਾਂ ਫਿਰ ਬਾਹਰਲੇ ਵੀ ਕਿਸੇ ਦੇ ਸੀਂਦੇ ਆ, ਫਿਰ ਵੀ ਇਹ ਇਕੱਠਾ ਪੀਸ ਲਿਆ ਕੇ ਵਧੀਆ ਰਹਿੰਦਾ ਔਰ ਆਪਣਾ ਜਿਹੜਾ ਮਨਪਸੰਦ ਡਿਜ਼ਾਈਨ ਅਸੀਂ ਬਣਾ ਸਕਦੇ ਹਾਂ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਵੀਡੀਓ ਪਸੰਦ ਆਉਂਦੀ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਪੂਰੀ ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ ਤੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ ਜੇਕਰ ਵੀਡੀਓ ਚੰਗੀ ਲੱਗਦੀ ਹੈ। ਸਭ ਤੋਂ ਪਹਿਲਾਂ ਇਸ ਤਰ੍ਹਾਂ ਕਰਕੇ ਨਾ ਆਪਾਂ ਪੀਸ ਲੈ ਲੈਣਾ। ਆਹ ਦੇਖੋ, ਇਹ ਇਦਾਂ ਮੈਂ ਵਿੱਚੋਂ ਵਿੱਚੋਂ ਕਾਫੀ ਗਲੇ ਜਿਹੜੇ ਕੱਟੇ ਹੋਏ ਆ ਇਹਦੇ ਵਿੱਚੋਂ। ਵੈਸੇ ਜਿੰਨਾ ਵੀ ਸਾਨੂੰ ਚਾਹੀਦਾ ਹੋਵੇ ਲੰਬਾਈ ਚੌੜਾਈ, ਉਹ ਤੋਂ ਦੋ ਦੋ ਇੰਚ ਫਾਲਤੂ ਲੈ ਕੇ ਤੁਸੀਂ ਪੂਰਾ ਪੀਸ ਵੀ ਕੱਟ ਸਕਦੇ ਤੇ ਉਹਦੇ ਵਿੱਚੋਂ ਤਿਆਰ ਕਰ ਸਕਦੇ। ਮੈਂ ਇਦਾਂ ਸਾਂਝੀ ਕੱਟੂਗੀ, ਸਾਂਝੀ ਕੱਟਣ ਦਾ ਇਦਾਂ ਫਾਇਦਾ ਜਿਹੜੀ ਬੁਕਰਮ ਆਪਣੀ ਕਾਫੀ ਬਚ ਜਾਂਦੀ ਹੈ। ਆਹ ਦੇਖੋ, ਇਸ ਤਰ੍ਹਾਂ ਕਰਕੇ ਜਿੱਦਾਂ ਆਪਣੀ ਗਲੇ ਦੀ ਚੌੜਾਈ ਸੀਗੀ ਢਾਈ ਮੀਟਰ ਤੇ ਸਾਨੂੰ ਚਾਹੀਦਾ ਸਾਢੇ ਤਿੰਨ ਮੀਟਰ, ਸਾਢੇ ਤਿੰਨ ਜਾਂ ਸਵਾ ਤਿੰਨ, ਬਸ ਇੰਨਾ ਕੁ ਫਾਲਤੂ ਰੱਖ ਲਓ, ਜ਼ਿਆਦਾ ਫਾਲਤੂ ਰੱਖਣ ਦੀ ਲੋੜ ਨਹੀਂ ਹੈਗੀ ਕਿਉਂਕਿ ਥੋੜਾ ਸਿਲਾਈ ਦੇ ਵਿੱਚ ਆ ਜਾਣਾ, ਫਿਰ ਉਧਰੋਂ ਵੀ ਅਸੀਂ ਮੋੜਨਾ ਹੁੰਦਾ। ਆਹ ਦੇਖੋ, ਢਾਈ ਮੀਟਰ ਤੇ, ਸੌਰੀ ਢਾਈ ਇੰਚ ਕਹਿਣਾ ਸੀ, ਢਾਈ ਮੀਟਰ ਕਹਿਤਾ, ਢਾਈ ਇੰਚ ਤੇ ਨਿਸ਼ਾਨ ਲਗਾ ਦੇਣਾ। ਤੇ ਹੁਣ ਅਸੀਂ ਦੇਖਣੀ ਲੰਬਾਈ ਸਾਡੀ ਕਿੰਨੀ ਹੈ। ਲੰਬਾਈ ਸੀਗੀ ਸਾਡੀ ਸੱਤ ਇੰਚ ਤੇ ਇੱਥੇ ਅਸੀਂ ਡੇਢ ਇੰਚ ਫਾਲਤੂ ਰੱਖ ਲਵਾਂਗੇ, ਸਾਢੇ ਅੱਠ। ਇੰਨਾ ਚੌਰਸ ਪੀਸ ਜਿਹੜਾ ਬਣਾ ਲੈਣਾ। ਢਾਈ ਇੰਚ ਤੇ ਨਿਸ਼ਾਨ ਲਗਾ ਲਿਆ ਤੇ ਇੱਧਰ ਲਾ ਲਿਆ ਆਪਾਂ ਸਾਢੇ ਅੱਠ ਤੇ। ਤੇ ਹੁਣ ਕੋਈ ਵੀ ਡਿਜ਼ਾਈਨ ਤੁਸੀਂ ਬਣਾਉਣਾ, ਚਾਹੇ ਵੀ ਗਲਾ ਬਣਾਉਣਾ, ਜਿੱਦਾਂ ਦਾ ਵੀ ਬਣਾਉਣਾ, ਤੇ ਮੈਂ ਇਸ ਤਰ੍ਹਾਂ ਦੀ ਸ਼ੇਪ ਦਾ ਗਲਾ ਬਣਾ ਰਹੀ ਹਾਂ। ਦੇਖੋ, ਆਹ ਤਾਂ ਸੀਗਾ ਸਾਢੇ ਅੱਠ ਤੇ ਆਪਣਾ ਗਲਾ ਸਾਨੂੰ ਚਾਹੀਦਾ ਲੰਬਾਈ ਮਤਲਬ ਸੱਤ ਇੰਚ। ਦੋ ਨਿਸ਼ਾਨ ਲਗਾਣੇ, ਇੱਕ ਲੈਣਾ ਸਿਲਾਈ ਵਾਲਾ, ਇੱਕ ਲੈਣਾ ਕਟਾਈ ਵਾਲਾ। ਤੇ ਆਹ ਹੋ ਗਿਆ ਕਟਾਈ ਵਾਲਾ, ਇੱਥੇ ਤੱਕ ਇਸ ਤਰ੍ਹਾਂ ਕਰਕੇ। ਪਹਿਲਾਂ ਆਹ ਵਾਲਾ ਕੱਟ ਦੇਣਾ, ਪਹਿਲਾਂ ਕੱਟਾਂਗੇ। ਆਹ ਜਿਹੜਾ ਹੈਗਾ ਐਕਸਟਰਾ ਰੱਖਿਆ ਉਹ ਵਾਲਾ। ਆਹ ਦੇਖੋ, ਇਸ ਤਰ੍ਹਾਂ ਦਾ ਸ਼ੇਪ ਦਾ ਗਲਾ ਜਿਹੜਾ ਆਪਣਾ ਤਿਆਰ ਹੋ ਗਿਆ। ਜਿਸ ਤਰ੍ਹਾਂ ਬੁਕਰਮ ਦਾ ਚੌਰਸ ਪੀਸ ਚਾਹੀਦਾ, ਇਸ ਤਰ੍ਹਾਂ ਹੀ ਸਾਨੂੰ ਕੱਪੜੇ ਦਾ ਚਾਹੀਦਾ। ਤੇ ਆਹ ਵਾਲਾ ਕੱਪੜਾ ਕੱਟ ਦਵਾਂਗੇ। ਤੇ ਆਹ ਵਿੱਚੋਂ ਨਹੀਂ ਕੱਟਣਾ, ਆਹ ਥੋੜ੍ਹੀ ਜਿਹੀ ਇੱਥੇ ਰੇਬ ਹੈ, ਆਹ ਵੀ ਕੱਢ ਦੇਣੀ। ਜੇਕਰ ਰੇਬ ਨਾ ਇੱਦਾਂ ਕੱਢੋ ਨਾ, ਫਿਰ ਗਲਾ ਆਪਣਾ ਜਿਹੜਾ ਟੇਢਾ ਜਾਣ ਲੱਗ ਜਾਂਦਾ। ਤੁਸੀਂ ਚਾਹੋ ਤੇ ਇਹਨੂੰ ਪ੍ਰੈਸ ਕਰ ਲਓ, ਚਾਹੇ ਇਹਨੂੰ ਕੱਚਾ ਕਰ ਲਓ, ਚਾਹੇ ਇਹਦੇ 'ਚ ਪਿੰਨਾਂ ਲਗਾ ਲਓ। ਜੇ ਨਹੀਂ ਤਾਂ ਤੁਸੀਂ ਇਸ ਤਰ੍ਹਾਂ ਹੀ ਸਿਲਾਈ ਲਗਾ ਲਓ, ਜਿੱਦਾਂ ਵੀ ਤੁਹਾਨੂੰ ਸੈੱਟ ਲੱਗਦਾ। ਆਹ ਦੇਖੋ, ਇਸ ਤਰ੍ਹਾਂ ਕਰਕੇ ਪ੍ਰੋਪਰ ਸੈੱਟ ਹੋ ਗਿਆ। ਤੇ ਆਹ ਜਿਹੜਾ ਉੱਪਰੋਂ ਫਾਲਤੂ ਕੱਪੜਾ ਅਸੀਂ ਕੱਢ ਦੇਵਾਂਗੇ। ਤੇ ਹੁਣ ਇਹਨੂੰ ਲਾ ਦਾਂਗੇ ਸਿਲਾਈ।
ਆਹ ਦੇਖੋ, ਆਹ ਵਾਲੀ ਸਿਲਾਈ ਜਿਹੜੀ ਆਪਣੀ ਲੱਗ ਗਈ ਤੇ ਹੁਣ ਇਹਨੂੰ ਇਸ ਤਰ੍ਹਾਂ ਕਰਕੇ ਫੋਲਡ ਕਰਾਂਗੇ। ਆਹ ਲੈ ਲੈਣੀ ਕਮੀਜ਼, ਇਹਨੂੰ ਸੈਂਟਰ ਤੇ ਇਸ ਤਰ੍ਹਾਂ ਕਰ ਲਾਂਗੇ, ਚਾਹੇ ਪ੍ਰੈਸ ਮਾਰ ਲਓ। ਆਹ ਦੇਖੋ, ਸੈਂਟਰ ਦਾ ਸਾਨੂੰ ਆਹ ਵਾਲੀ ਸੈਂਟਰ ਦੀ ਲਾਈਨ ਹੋ ਗਈ। ਆਹ ਚੀਜ਼ ਜਿਹੜੀ ਸੈਂਟਰ 'ਚ ਆਣੀ ਚਾਹੀਦੀ ਆਪਣੀ।
ਇਸ ਤਰ੍ਹਾਂ ਕਰਕੇ ਅਸੀਂ ਆਪਣਾ ਮਨਪਸੰਦ ਕੋਈ ਵੀ ਡਿਜ਼ਾਈਨ ਤਿਆਰ ਕਰ ਸਕਦੇ ਹਾਂ, ਚਾਹੇ ਚੌਰਸ ਵੀ, ਜੋ ਵੀ ਗਲਾ ਤੁਸੀਂ ਬਣਾਉਣਾ ਚਾਹੁੰਦੇ ਆ। ਤੇ ਬਹੁਤ ਹੀ ਸਫਾਈਦਾਰ। ਆ ਦੇਖੋ, ਪਿੱਛੇ ਜਿਹੜਾ ਅਸੀਂ ਸਾਰਾ ਕੁਝ ਪਹਿਲਾਂ ਹੀ ਫੋਲਡ ਕਰ ਦਿੱਤਾ ਸੀ, ਉਹਦਾ ਇਹ ਫਾਇਦਾ ਕਿ ਤਰਪਾਈ ਕਰਨਾ ਬਹੁਤ ਸੌਖੀ ਹੈ ਤੇ ਬਿਲਕੁਲ ਸਫਾਈਦਾਰ ਜਿਹੜਾ ਗਲਾ ਟੇਲਰ ਦੀ ਤਰ੍ਹਾਂ ਆਪਣਾ ਤਿਆਰ ਹੁੰਦਾ। ਆਹ ਦੇਖੋ, ਤੇ ਜ਼ਰੂਰ ਦੱਸਣਾ ਕਮੈਂਟ ਕਰਕੇ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆਹ ਵਾਲੀ ਮੇਰੀ ਵੀਡੀਓ, ਤੇ ਤੇ ਟਰਾਈ ਵੀ ਕਰਕੇ ਦੇਖਣਾ। ਆਹ ਦੇਖੋ, ਹਜੇ ਕਿ ਮੈਂ ਇਸ ਤਰ੍ਹਾਂ ਹੀ ਫਟਾਫਟ ਵੀਡੀਓ ਬਣ ਰਹੀ ਸੀ ਤੇ ਨਾਲ ਹੀ ਦੋ ਕਰਤਾ। ਜੇਕਰ ਨਾਲ ਦੀ ਨਾਲ ਪ੍ਰੈਸ ਕਰਕੇ ਕਰੋ ਤਾਂ ਹੋਰ ਵੀ ਜ਼ਿਆਦਾ ਸਫਾਈ ਆਉਂਦੀ। ਕਈ ਵਾਰੀ ਇੱਦਾਂ ਹੁੰਦਾ, ਇਹ ਤਾਂ ਵੈਸੇ ਕੋਟਨ ਦਾ ਕੱਪੜਾ, ਕਈ ਵਾਰੀ ਸਿੰਥੈਟਿਕ ਕੱਪੜਾ ਹੁੰਦਾ, ਉਹ 'ਚ ਨਹੀਂ ਸੈੱਟ ਆਉਂਦਾ, ਤੇ ਤੁਸੀਂ ਨਾਲ ਦੀ ਨਾਲ ਸਿਲਾਈ ਲਗਾ ਕੇ ਪ੍ਰੈਸ ਮਾਰੀ ਜਾਓ ਤੇ ਬੜਾ ਵਧੀਆ ਜਿਹੜਾ ਗਲਾ ਬਣ ਕੇ ਤਿਆਰ ਹੋ ਜਾਂਦਾ। ਤੇ ਇੰਨੀ ਕੁ ਸੀਗੀ ਮੇਰੀ ਵੀਡੀਓ। ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮੈਂ ਵਾਹਿਗੁਰੂ ਅੱਗੇ ਹਮੇਸ਼ਾ ਹੀ ਇਹੀ ਅਰਦਾਸ ਕਰਦੀ ਹਾਂ, ਤੁਸੀਂ ਸਾਰੇ ਆਪਣੇ ਘਰਾਂ 'ਚ ਹੱਸਦੇ ਰਹੋ, ਵਸਦੇ ਰਹੋ। ਰੱਬ ਰਾਖਾ।